ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਹੋ? ਆਪਾਂ ਆ ਗਏ ਜੀ ਫੇਰ ਤੁਹਾਡੀ ਸੇਵਾ ਦੇ ਵਿੱਚ। ਸੋ ਅੱਜ ਦਾ ਰੂਟੀਨ ਦੇਖਦੇ ਹਾਂ, ਅੱਜ ਕੀ ਕੰਮ ਕਾਰ ਨਿਕਲ ਕੇ ਆਉਂਦਾ। ਸੋ ਜਿਹੜੇ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਯਾਰ ਚੈਨਲ ਸਬਸਕ੍ਰਾਈਬ ਕਰ ਲਓ, ਹਨਾ। ਤੇ ਹੌਸਲਾ ਵੱਧਦਾ ਜੀ ਤੁਹਾਡੇ ਸਬਸਕ੍ਰਾਈਬ ਕਰਨ ਨਾਲ ਹੀ, ਹਨਾ। ਸੋ ਮੇਰਾ ਵੀਰ ਜਰੂਰ ਸਬਸਕ੍ਰਾਈਬ ਕਰਿਓ ਚੈਨਲ। ਜੇ ਤੁਹਾਨੂੰ ਵੀਡੀਓ ਠੀਕ ਲੱਗਦੀ ਆ, ਵਧੀਆ ਲੱਗਦੀ ਆ, ਉਹਦਾ ਰਿਵਿਊ ਵੀ ਦੇ ਦਿਆ ਕਰੋ, ਪਲੀਜ਼ ਲਾਈਕ ਵੀ ਕਰ ਦਿਆ ਕਰੋ, ਠੀਕ ਹੈ ਜੀ। ਓ ਇਹ ਆ ਸੁਬਾਹ ਦਾ ਦ੍ਰਿਸ਼। ਅੱਜ ਤਾਂ ਮੌਸਮ ਵੀ ਠੀਕ ਆ। ਆਪਾਂ ਚੱਲੀਏ ਦੁਕਾਨ ਤੇ। ਧੁੱਪ ਸੇਕ ਰਿਹਾ ਕਾਜੂ? ਹੈਂ ਓਏ, ਧੁੱਪ ਸੇਕ ਰਿਹਾ? ਧੁੱਪ ਸੇਕ ਰਿਹਾ ਬਾਈ ਕਾਜੂ ਸਾਡਾ, ਹੈਂ? ਹਾਂ, ਹਾਂ। ਕਿਵੇਂ ਆ? ਠੀਕ ਠਾਕ ਆ? ਠੀਕ ਆ? ਆ ਕੀ ਆ ਤੇਰੇ ਅੱਖ ਤੇ? ਜਾ। ਬਸ, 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 ਬਸ। ਹਾਂਜੀ, ਅੱਜ ਅਸੀਂ ਜਾਣਾ ਏ ਬਰਨਾਲੇ। ਬਰਨਾਲੇ ਜਾ ਕੇ ਆਉਣਾ, ਕੰਮ ਥੋੜ੍ਹਾ ਜਿਹਾ ਕਰਕੇ ਆਉਣਾ ਇੱਕ। ਤੂੰ ਤਾਂ ਨਹੀਂ ਜਾਣਾ ਮਾਤਾ ਨਾਲ? ਨਹੀਂ ਜਾਣਾ? ਜਾਣਾ ਕਾਜੂ ਨਾਲ? ਗੱਡੀ 'ਚ ਜਾਣਾ? ਇਹ ਅੱਜ ਨਵ੍ਹਾਵਾਂਗੇ ਇਹਨੂੰ, ਨਵ੍ਹਾਉਣ ਵਾਲੀ ਹੋਈ ਪਈ ਆ। ਆਪਾਂ ਤੁਰ ਪਏ ਸੀਗੇ ਜੀ ਪਿੰਡੋਂ, ਬਰਨਾਲੇ ਜਾਣਾ ਸੀ, ਇੱਕ ਰਾਹ 'ਚ ਪ੍ਰੋਗਰਾਮ ਆ ਤੇ ਉੱਥੇ ਜਾ ਵੜੀਏ, ਮਾੜਾ ਜਿਹਾ ਅੱਧਾ ਪੌਣਾ ਘੰਟਾ ਲੱਗਣਾ ਹੈਗਾ। ਤੇ ਫੇਰ ਗਾਂਹ ਬਰਨਾਲੇ, ਬਰਨਾਲੇ ਤੋਂ ਇੱਕ ਜਗ੍ਹਾ ਹੋਰ ਜਾਣਾ ਹੈਗਾ, ਉੱਥੇ ਜਾ ਕੇ ਇੱਕ ਕੰਮ ਆ ਛੋਟਾ ਜਿਹਾ, ਫਿਰ ਵਾਪਸੀ ਕਰਾਂਗੇ ਜੀ। ਗੱਡੀ ਲਾ ਦਈਏ ਅੰਦਰ। ਯਾਰ ਆਏਂ ਨਾ ਪਸ਼ੂ ਛੱਡ ਦਿੰਦੇ ਆ, ਗਾਈਆਂ ਲੋਕ। ਆਹ ਦੇਖੋ ਪਿੱਛੇ ਮਰੀਆਂ ਪਈਆਂ ਸੀ ਤੇ ਆਹ ਰੋਡ ਤੇ ਨਾ ਫਿਰ ਐਂ ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ। ਪਿੱਛੇ ਮੈਂ ਦੋ ਦੇਖੀਆਂ, ਕੁੱਤੇ ਲੱਗੇ ਪਏ ਉਹਨਾਂ ਨੂੰ ਤੇ ਵਿਚਾਰੇ ਜਾਨਵਰ ਮਰੇ ਪਏ ਸੜਕ ਤੇ। ਸੋ ਇਹਨਾਂ ਲਈ ਕੋਈ ਆਪਣਾ ਹੋਣੀ ਚਾਹੀਦੀ ਆ ਦੂਜੀ ਬੈਰੀਕੇਡਿੰਗ ਵਗੈਰਾ ਹੁੰਦੀ ਆ ਨਾ, ਤਾਰ ਵਗੈਰਾ, ਫਿਰ ਤਾਂ ਰੋਡ ਤੇ ਸੇਫਟੀ ਵੀ ਰਹਿੰਦੀ ਆ। ਉਹ ਮੈਂ ਉੱਥੇ ਗੱਡੀ ਰੋਕੀ ਸੀਗੀ ਪਿੱਛੇ ਤੇ ਫਿਰ ਮੈਂ ਚੱਲ ਵੀਡੀਓ ਨਹੀਂ ਬਣਾਈ, ਮੈਂ ਕਿਹਾ ਐਂ ਚੰਗਾ ਜਿਹਾ ਨਹੀਂ ਲੱਗਦਾ ਹਨਾ। ਉਹ ਕੁੱਤੇ ਲੱਗੇ ਪਏ, ਦੋ ਗਾਈਆਂ ਵਿਚਾਰੀਆਂ ਮਰੀਆਂ ਪਈਆਂ ਜਮਾਂ ਰੋਡ ਦੇ ਵਿਚਾਲੇ, ਜਿੱਥੋਂ ਪੁਲ ਚੜ੍ਹਦਾ ਗਾ।
ਸੋ ਬੜਾ ਮੰਦਾ ਹਾਲ ਆ ਜੀ ਇਹ। ਇਹ ਆ ਨੈਸ਼ਨਲ ਢਾਬਾ। ਜਦੋਂ ਆਪਾਂ ਧਨੌਲੇ ਨੂੰ ਜਾਂਦੇ ਆ ਨਾ ਬਰਨਾਲੇ ਤੋਂ, ਇਹ ਰਾਹ ਚ ਆਉਂਦਾ। ਤੇ ਚਾਹ ਚੂ ਪੀਣ ਰੁਕੇ ਆ ਇੱਥੇ। ਉਹ ਚਾਹ ਚੂ ਪੀ ਕੇ ਫਿਰ ਗਾਂਹ ਚੱਲਦੇ ਆ, ਕਿਉਂਕਿ ਅੱਜ ਨਾ ਪ੍ਰੋਗਰਾਮ ਪਹਿਲਾਂ ਤਾਂ ਬਰਨਾਲੇ ਦਾ ਹੀ ਸੀਗਾ। ਮੈਂ ਕਿਹਾ ਚੱਲ ਬਰਨਾਲੇ ਹੀ ਜਾਣਾ ਪਊਗਾ। ਫਿਰ ਆਏ ਆ ਵੀ ਇੱਕਦਮ ਪ੍ਰੋਗਰਾਮ ਗਾਂਹ ਦਾ ਬਣ ਗਿਆ, ਲੈ ਕੇ ਆਉਣਾ ਸੀ ਦੀਦੀ ਨੂੰ ਜਾ ਕੇ, ਤੇ ਫਿਰ ਉਹ ਗਾਂਹ ਦਾ ਪ੍ਰੋਗਰਾਮ ਬਣ ਗਿਆ। ਸੋ ਪਹਿਲਾਂ ਬਰਨਾਲੇ ਸੀਗਾ, ਫਿਰ ਹੁਣ ਮੈਂ ਚੱਲਿਆ ਭੀਖੀ, ਭੀਖੀ ਜਾਣਾ ਤੇ ਉੱਧਰੋਂ ਦੀਦੀ ਨੂੰ ਲੈ ਕੇ ਆਉਣਾ। ਭੀਖੀ ਪਹੁੰਚ ਗਏ ਜੀ ਆਪਾਂ ਤੇ ਦੀਦੀ ਇੱਥੇ ਆਉਣਗੇ, ਇੱਥੋਂ ਦੀਦੀ ਨੂੰ ਪਿਕ ਕਰਨਾ ਆਪਾਂ। ਤੇ ਭੀਖੀ ਤੇ ਧੂਰੀ ਮੂੰਹ ਚੋਂ ਨਿਕਲ ਜਾਂਦਾ, ਧੂਰੀ ਹਨਾ, ਹੈ ਭੀਖੀ ਆ। ਸੋ ਦੀਦੀ ਨੂੰ ਪਿਕ ਕਰਕੇ ਫਿਰ ਚੱਲਦੇ ਆ ਪਿੰਡ। ਹਾਂਜੀ, ਆਪਾਂ ਆ ਗਏ ਸੀਗੇ ਘਰੇ, ਵਾਹਵਾ ਟਾਈਮ ਲੱਗ ਗਿਆ ਯਾਰ। ਤੇ ਬੁਢਲਾਡੇ ਤੱਕ ਗਏ ਸੀ ਦੀਦੀ, ਉੱਥੇ ਆ ਗਏ ਸੀਗੇ, ਫਿਰ ਮੈਂ ਮੂਹਰੋਂ ਲੈ ਆਇਆ ਸੀ ਦੀਦੀ ਨੂੰ। ਹੁਣ ਹਨੇਰਾ ਹੋ ਗਿਆ ਤੇ ਮਿਲਦੇ ਆ ਜੀ ਸੁਬਾਹ। Good night.